ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਦੀ ਪ੍ਰਧਾਨ ਮੈਡਮ ਹਰਮਨ ਸ਼ਰਮਾ ਦੀ ਅਗਵਾਈ ਵਿੱਚ ਇੱਕ 21 ਦਿਨਾਂ ਦਾ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ ਭਲੇਰੀਆ ਮੁਹੱਲੇ ਵਿੱਚ, ਜਿਸ ਵਿੱਚ ਮੁੱਖ ਮਹਿਮਾਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਪਹੁੰਚੇ ਨੇ ਤੇ ਰਿਬਨ ਕੱਟਣ ਦੀ ਰਸਮ ਅਦਾ ਕਰ ਰਹੇ ਨੇ ਗਹਿਰੀ ਸਾਹਿਬ। ਸੁਸਾਇਟੀ ਦੀ ਸਮੁੱਚੀ ਟੀਮ ਵੱਲੋਂ ਮਾਨਯੋਗ ਸਰਦਾਰ ਕਿਰਨਜੀਤ ਸਿੰਘ ਗਹਿਰੀ ਦਾ ਮੁੱਖ ਮਹਿਮਾਨ ਦੇ ਤੌਰ 'ਤੇ ਪਹੁੰਚਣ 'ਤੇ ਨਿੱਘਾ ਸਵਾਗਤ ਕੀਤਾ। ਸਰ, ਕੀ ਕਹੋਗੇ ਅੱਜ ਜਿਹੜੇ ਤੁਸੀਂ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਪਾਰਟੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਅੱਜ ਮੈਨੂੰ ਖੁਸ਼ੀ ਹੈ ਕਿ ਇੱਕ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ, ਜਿਨ੍ਹਾਂ ਦੇ ਆਗੂ ਹੈਗੇ ਆ ਬੀਬੀ ਹਰਮਨ ਸ਼ਰਮਾ, ਇਹਨਾਂ ਦੀ ਹਿੰਮਤ 3-4 ਸਾਲ ਤੋਂ ਲਗਾਤਾਰ ਕਿਸੇ ਨਾ ਕਿਸੇ ਤਰੀਕੇ ਨਾਲ ਔਰਤਾਂ ਨੂੰ ਜਗਾਉਣ ਲਈ, ਉਹਨਾਂ ਨੂੰ ਅਪਲਿਫਟ ਕਰਨ ਲਈ, ਉਹਨਾਂ ਦੇ ਪਰਿਵਾਰਾਂ ਨੂੰ ਸੰਭਾਲਣ ਲਈ ਸੇਵਾਵਾਂ ਜਿਹੜੀਆਂ ਇਹ ਕਰ ਰਹੇ ਆ। ਤੇ ਅੱਜ ਇਸ ਮੁਹੱਲੇ ਦੇ ਵਿੱਚ, ਬਠਿੰਡਾ ਦੇ ਭਲੇਰੀਆ ਮੁਹੱਲੇ 'ਚ ਇੱਕ ਬੱਚਿਆਂ ਦੇ ਵਾਸਤੇ, ਕੁੜੀਆਂ ਦੇ ਵਾਸਤੇ ਫ੍ਰੀ ਸਿਲਾਈ ਸੈਂਟਰ ਜਿਹੜਾ ਹੈ ਖੋਲ੍ਹਿਆ, ਜਿਹਦੇ ਨਾਲ ਔਰਤ ਨੂੰ, ਖਾਸ ਕਰਕੇ ਲੜਕੀਆਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਇੱਕ ਗਰਾਊਂਡ ਦਿੱਤਾ ਜਾ ਰਿਹਾ। ਤੇ ਬਹੁਤ ਅੱਛੀ ਗੱਲ ਹੈ, ਮੈਂ ਮੁਬਾਰਕਬਾਦ ਦਿੰਦਾ ਤੋ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਇਹ ਸੁਸਾਇਟੀ ਹੈਗੀ ਹੈ, ਜਿੰਨੇ ਵੀ ਇਹਦੇ ਮੈਂਬਰ ਹੈਗੇ ਆ, ਜਿਹੜੀ ਇਹ ਟੀਮ ਹੈਗੀ ਹੈ ਔਰਤ ਦੀ ਆਵਾਜ਼ ਵੈਲਫੇਅਰ ਸੁਸਾਇਟੀ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਮੈਂ ਆਪਣੇ ਵੱਲੋਂ ਇੱਕ ਗੱਲ ਜ਼ਰੂਰ ਕਹਿਣਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਆਉਣ 'ਤੇ ਇਸ ਸੁਸਾਇਟੀ ਲਈ ਹਰ ਤਰ੍ਹਾਂ ਦੀ ਮਦਦ ਅਸੀਂ ਕਰਾਂਗੇ। ਹੁਣ ਵੀ ਜਿਸ ਲੈਵਲ 'ਤੇ ਜਿਸ ਯੋਗ ਹੈਗੇ, ਅਸੀਂ ਆਪਣੀ ਟੀਮ ਵੱਲੋਂ ਇਸ ਵੈਲਫੇਅਰ ਸੁਸਾਇਟੀ ਦੇ ਨਾਲ ਹਮੇਸ਼ਾ ਖੜ੍ਹੇ ਦਿਖਾਂਗੇ।
ਹਾਂਜੀ ਮੈਡਮ, ਮੈਡਮ ਕੀ ਕਹੋਗੇ?
ਨਮਸਤੇ, ਮੈਂ ਹਰਮਨ ਸਮਾਜ ਸੇਵਿਕਾ। ਮੈਂ ਅੱਜ ਸਾਡੀ ਸੁਸਾਇਟੀ ਵੱਲੋਂ ਕਈ ਸਾਲਾਂ ਤੋਂ, ਪਿਛਲੇ ਕਈ ਸਾਲਾਂ ਤੋਂ ਸਿਲਾਈ ਸੈਂਟਰ ਖੋਲ੍ਹ ਰਹੀ ਹੈਗੀ ਹੈ। ਇਸ ਵਾਰ ਅਸੀਂ ਫ੍ਰੀ ਸਿਲਾਈ ਸੈਂਟਰ ਖੋਲ੍ਹਿਆ ਹੈ ਜੂਨ ਦੀ ਛੁੱਟੀਆਂ ਕਰਕੇ, ਕਿਉਂਕਿ ਬੱਚੇ ਸਾਡੇ ਫ੍ਰੀ ਹੁੰਦੇ ਹੈਗੇ ਆ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਆਤਮ ਨਿਰਭਰ ਬਣਾਉਣ ਲਈ, ਇਸ ਲਈ ਸਿਲਾਈ ਸੈਂਟਰ ਖੋਲ੍ਹਿਆ ਗਿਆ। ਜਿਹੜੀਆਂ ਭੈਣਾਂ ਕੰਮ 'ਤੇ ਨਹੀਂ ਲੱਗ ਸਕਦੀਆਂ ਬਾਹਰ, ਵੀ ਕਮ ਸੇ ਕਮ ਆਪਦੇ ਪੈਰਾਂ 'ਤੇ ਖੜ੍ਹੇ ਹੋ ਕੇ ਉਹ ਸਿਲਾਈ ਸੈਂਟਰ ਸਿੱਖ ਕੇ, ਫ੍ਰੀ ਸਿਲਾਈ ਸੈਂਟਰ ਜਿਹੜਾ ਅਸੀਂ ਖੋਲ੍ਹਦੇ ਹਾਂ, ਸਿਲਾਈ ਸਿੱਖ ਕੇ ਉਹ ਆਪਦੇ ਪੈਰਾਂ 'ਤੇ ਖੜ੍ਹੇ ਹੋ ਕੇ ਆਪਦਾ ਰੋਜ਼ਗਾਰ ਕਮਾ ਸਕਦੇ ਆ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਕਿਰਨਜੀਤ ਗਹਿਰੀ ਜੀ ਸਰ ਸਾਡੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ, ਸਾਡੀ ਸੰਸਥਾ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਨੂੰ, ਜਿਹੜਾ ਇਹਨਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ।